Zero Line T V ਦੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਜਾਣਦੇ ਹੋ ਕਿ ਅ, ਹਰ ਹਫਤੇ ਕੋਈ ਨਾ ਕੋਈ ਫਿਲਮ ਜਿਹੜੀ ਹੈ ਉਹ ਰਿਲੀਜ਼ ਹੁੰਦੀ ਹੈ ਤੇ ਇਸ ਅ, ਮਹੀਨੇ ਦੇ ਵਿੱਚ, ਜਨਵਰੀ ਦੇ ਸ਼ੁਰੂਆਤ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਨੇ ਜਿਹੜੀਆਂ ਰਿਲੀਜ਼ ਹੋਣੀਆਂ ਨੇ ਔਰ ਉਹਨਾਂ ਦੇ ਵਿੱਚੋਂ ਹੀ ਇੱਕ ਫਿਲਮ ਜਿਹੜੀ ਹੈ ਕਬੂਤਰਬਾਜ਼, ਜਿਸ ਦੇ ਉਹਨੂੰ ਲੈ ਕੇ ਅੱਜ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਇਸ ਦੀ ਪੂਰੀ ਸਟਾਰ ਕਾਸਟ, ਇੱਥੋਂ ਦੇ ਡਾਇਰੈਕਟਰ, ਪ੍ਰੋਡਿਊਸਰ ਤੇ ਅ, ਹਾਸਰਸ ਕਲਾਕਾਰ ਤੇ ਨਾਲ ਦੇ ਨਾਲ ਸਿੰਗਰ ਸਾਰੇ ਇੱਥੇ ਪਹੁੰਚੇ ਨੇ, ਜਿੱਥੇ ਰਣਜੀਤ ਮਨੀ ਜੀ ਔਰ ਇੱਥੋਂ ਦੇ ਨਾਲ ਦੇ ਨਾਲ ਡਾਇਰੈਕਟਰ ਸਿੱਧੂ ਸਾਹਿਬ ਤੇ ਇਹਦੇ ਨਾਲ ਹੀ ਮਨਜਿੰਦਰ ਮਨੀ ਜੀ। ਤੁਸੀਂ ਅੱਖ ਵੱਖ-ਵੱਖ ਫਿਲਮਾਂ ਦੇ ਵਿੱਚ ਅਕਸਰ ਇਹਨਾਂ ਨੂੰ ਵੇਖਦੇ ਰਹਿੰਦੇ ਹੋ। ਇਹ ਸਾਰੀ ਕਾਸਟ ਅੱਜ ਇੱਥੇ ਪਹੁੰਚੀ ਹੋਈ ਹੈ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੈਸੇ ਅ, ਸਰ, ਸਿੱਧੂ ਸਾਹਿਬ, ਕਬੂਤਰਬਾਜ਼ ਨਾ ਜਦੋਂ ਅਸੀਂ ਗ- ਜ਼ਿਕਰ ਕਰਦੇ ਹਾਂ, ਗੱਲ ਕਰਦੇ ਹਾਂ ਤੇ ਇੰਜ ਲੱਗਦਾ ਹੈ ਵੀ ਜਿਹੜੇ ਬਾਹਰ ਭੇਜਦੇ ਨੇ, ਵਿਦੇਸ਼ਾਂ ਨੂੰ ਭੇਜਦੇ ਨੇ, ਪੱਕਾ ਉਸੇ ਦੀ ਫਿਲਮ ਹੋਣੀ ਹੈ ਤੇ ਉਹਨੂੰ ਲੈ ਕੇ ਕਨਸੈਪਟ ਜਿਹੜਾ ਵਾ ਇਹ ਕਲੀਅਰ ਕਰਦਾ। ਪਰ ਤੁਸੀਂ ਦੱਸੋ ਕਿ ਅਸਲ ਦੇ ਵਿੱਚ ਜਿਹੜੀ ਫਿਲਮ ਹੈ ਇਹ ਕਿਸ ਨੂੰ ਲੈ ਕੇ ਤੁਸੀਂ ਮੁੱਖ ਬਣਾਈ ਹੈ?
ਹਾਂਜੀ, ਇਹ ਬਹੁਤ ਵੱਡੀ ਕਨਫਿਊਜ਼ਨ ਆ, ਕਿਉਂਕਿ ਪਹਿਲਾਂ ਤੋਂ ਹੀ ਸੁਣਦੇ ਆ ਰਹੇ ਆ ਕਬੂਤਰਬਾਜੀ ਬਾਰੇ, ਤਾਂ ਉਹ ਬਾਹਰ ਦੀ ਗੱਲ ਹੀ ਹੁੰਦੀ ਸੀ ਜਦੋਂ ਕਬੂਤਰਬਾਜੀ ਦੀ ਗੱਲ ਹੁੰਦੀ ਸੀਗੀ। ਤਾਂ ਮੇਰੇ ਨਾਲ ਵੀ ਇਹ ਹੋਇਆ ਵਾ, ਜਦੋਂ ਮੈਂ ਫਿਲਮ ਸ਼ੁਰੂ ਕੀਤੀ ਤਾਂ ਆਰਟਿਸਟਾਂ ਕੋਲੇ ਜਦੋਂ ਮੈਂ ਗਿਆ, ਉਹਨਾਂ ਨਾਲ ਗੱਲ ਕੀਤੀ ਵੀ ਆਹ ਟਾਈਟਲ ਆ ਫਿਲਮ ਦਾ, ਤਾਂ ਮੈਨੂੰ ਉਹ ਕਹਾਣੀ ਸੁਣਨ ਤੋਂ ਪਹਿਲਾਂ ਹੀ ਕਹਿ ਦੇਣ ਵੀ ਬਾਹਰ ਕਿਹੜੇ ਮੁਲਕ ਕਰਨੀ ਆ, ਕੈਨੇਡਾ ਕਰੋਗੇ? ਮੈਂ ਕਿਹਾ ਵੀ ਨਹੀਂ, ਇਹ ਬਾਹਰ ਵਾਲਾ ਕੋਈ ਇਹਦੇ ਵਿੱਚ ਨਹੀਂ ਹੈਗਾ, ਇਹ ਪੰਜਾਬ ਦਾ ਸਬਜੈਕਟ ਆ। ਇਹ ਜਿਹੜੇ ਪਿੰਡਾਂ ਦੇ ਵਿੱਚ ਕਬੂਤਰ ਰੱਖਦੇ ਆ, ਉਹਨਾਂ ਦੀ ਕਬੂਤਰਾਂ ਦੀਆਂ ਬਾਜ਼ੀਆਂ ਕਰਾਉਂਦੇ ਆ, ਇਹ ਉਹਨਾਂ ਦੇ ਉੱਤੇ ਸਬਜੈਕਟ ਆ। ਹਜੇ ਤੱਕ ਕਬੂਤਰਬਾਜ਼ੀ ਤੇ ਕਿਸੇ ਨੇ ਫਿਲਮ ਨਹੀਂ ਬਣਾਈ, ਇਸ ਲਈ ਕਿਸੇ ਦੇ ਦਿਮਾਗ 'ਚ ਹੀ ਨਹੀਂ ਆ ਰਿਹਾ ਹੈਗਾ। ਇਹ ਬਹੁਤ ਵੱਡੀ ਕਨਫਿਊਜ਼ਨ ਆ। ਮੈਨੂੰ ਅਜੇ ਵੀ ਕਹਿ ਦਿੰਦੇ ਨੇ ਵੀ ਬਾਹਰ ਕਿੱਥੇ ਸ਼ੂਟ ਕੀਤੀ ਆ, ਫਿਰ ਦੱਸਣਾ ਪੈਂਦਾ ਵੀ ਇਹ ਉਹ ਕਬੂਤਰਬਾਜ਼ੀ ਨਹੀਂ ਹੈਗੀ, ਇਹ ਪਿੰਡਾਂ ਵਾਲੀ ਕਬੂਤਰਬਾਜ਼ੀ ਆ। ਜਿਹੜੇ ਸ਼ੌਕੀਨ ਨੇ ਕਬੂਤਰਬਾਜ਼ੀ ਦੇ, ਉਹਨਾਂ ਦੇ ਉੱਪਰ ਇਹ ਸਬਜੈਕਟ ਹੈਗਾ ਵਾ।
ਔਰ ਇਸ ਫਿਲਮ ਦੇ ਹੀਰੋ ਵੀ ਸਾਡੇ ਨਾਲ ਨੇ ਤੇ ਜਦੋਂ ਤੁਹਾਨੂੰ ਸਰ ਨੇ ਇਸ ਫਿਲਮ ਦੇ ਬਾਰੇ ਦੱਸਿਆ ਕਿ ਇਹ ਜਿਹੜੀ ਕਬੂਤਰਬਾਜ਼ੀ ਫਿਲਮ, ਤੁਹਾਡੇ ਮਾਈਂਡ ਦੇ ਵਿੱਚ ਕਿਹੜੀ ਚੀਜ਼ ਆਈ ਸੀ ਪਹਿਲਾਂ, ਅਸਲੀ ਕਬੂਤਰਬਾਜ਼ੀ ਵਾਲੀ ਕਿ ਬਾਹਰ ਭੇਜਣ ਵਾਲੀ ਕਬੂਤਰਬਾਜ਼ੀ ਵਾਲੀ?
ਜੀ, ਸੱਚ ਦੱਸਾਂ ਤਾਂ ਪਹਿਲਾਂ ਮੇਰੇ ਦਿਮਾਗ 'ਚ ਵੀ ਉਹੀ ਆਈ ਸੀਗੀ ਤੇ ਸਿੱਧੂ ਸਰ ਮੇਰੇ ਕੋਲ ਜਦੋਂ ਆਏ ਸੀਗੇ ਤੇ ਮੈਂ ਇਹਨਾਂ ਨੂੰ ਬਾਹਰ ਮਿਲਿਆ ਤੇ ਇਹਨਾਂ ਨੇ ਉਦੋਂ ਹੀ ਕਿਹਾ ਵੀ ਕਬੂਤਰਬਾਜ਼ ਨਾਮ ਦੀ ਫਿਲਮ ਆ, ਤੇ ਮੈਂ ਕਿਹਾ ਜੀ, ਸਰ ਜੀ, ਫਿਲਮ ਤਾਂ ਕਬੂਤਰਬਾਜ਼ ਦੇ ਨਾਮ ਤੇ ਉਹੀ ਹੋ ਸਕਦੀ ਆ ਤੇ ਹੋਰ ਕੀ ਹੋਊਗੀ? ਨਹੀਂ, ਫਿਰ ਇਹਨਾਂ ਨੇ ਮੈਨੂੰ ਕਲੀਅਰ ਕੀਤਾ ਕਿ ਨਹੀਂ, ਕਬੂਤਰਬਾਜ਼ ਜਿਹੜੇ ਪਿੰਡਾਂ 'ਚ ਕਬੂਤਰਬਾਜ਼ੀ ਕਰਦੇ ਆ ਜਾਂ ਕ- ਖੇਡਾਂ ਖੇਡਦੇ ਆ, ਉਹਦੇ ਉੱਤੇ ਪੂਰੀ ਫਿਲਮ ਆ ਸਾਡੀ ਇਹ। ਤੇ ਫਿਰ ਮੈਨੂੰ ਕਾਫੀ ਅੱਛਾ ਲੱਗਿਆ ਸੀ ਕਨਸੈਪਟ ਇਹਨਾਂ ਦਾ ਤੇ ਕਾਫੀ ਹਟ ਕੇ ਹੈਗਾ ਕਨਸੈਪਟ ਇਹ।
ਐਕਸਪੀਰੀਅੰਸ ਜਿਹੜਾ ਉਹ ਕਿਦਾਂ ਦਾ ਰਿਹਾ?
ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਲੇਕਿਨ ਫਿਲਮ ਕਰਨ ਤੋਂ ਬਾਅਦ ਹੁਣ ਮੈਂ ਜਦੋਂ ਪਿੰਡ 'ਚ ਵੀ ਜਾਂਦਾ ਆਪਣੇ ਵੀ, ਤਾਂ ਮੈਂ ਜ਼ਰੂਰ ਲੋਕਾਂ ਦੀ ਛੱਤਾਂ ਜ਼ਰੂਰ ਦੇਖਦਾ ਇੱਕ ਵਾਰੀ ਕਿ ਵੀ ਉੱਥੇ ਛਤਰੀ ਵਗੈਰਾ ਟੰਗੀ ਹੋਈ ਹੈ ਕਿ ਨਹੀਂ ਟੰਗੀ ਹੋਈ ਹੈ, ਤੇ ਮੈਂ ਕਬੂਤਰਬਾਜ਼ੀ ਜ਼ਰੂਰ ਦੇਖਣ ਜਾਂਦਾ ਹੁੰਦਾ।
ਰਣਜੀਤ ਮਣੀ ਜੀ ਵੀ ਸਾਡੇ ਨਾਲ ਨੇ, ਬੜੇ ਬਾਕਮਾਲ ਸਿੰਗਰ ਨੇ ਔਰ ਇਹਨਾਂ ਦੇ ਤਾਂ ਹੇਕ ਹੀ ਬੜੀ ਵਧੀਆ। ਅੱਜ ਇਹਨਾਂ ਕੋਲ ਗਾਣਾ ਵੀ ਜ਼ਰੂਰ ਸੁਣਨਾ, ਫਿਲਮ ਦਾ ਭਾਵੇਂ ਤੁਸੀਂ ਨਾ ਸੁਣਾਈਓ, ਕੋਈ ਹੋਰ ਸੁਣਾ ਦਿਓ, ਪਰ ਤੁਸੀਂ ਜਦੋਂ ਇਸ ਫਿਲਮ ਦੇ ਵਿੱਚ ਗ- ਤੁਹਾਨੂੰ ਗਾਉਣ ਦੇ ਵਾਸਤੇ ਸਿੱਧੂ ਸਾਹਿਬ ਦਾ ਫੋਨ ਆਇਆ, ਤੁਹਾਨੂੰ ਅ, ਕੀ ਮਹਿਸੂਸ ਹੋਇਆ ਸੀ ਉਸ ਵੇਲੇ?
ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੇਰੀ ਸਾਡੀ ਆਪਣੀ ਫਿਲਮ ਹੈ, ਮੇਰੇ ਪਰਿਵਾਰਕ ਰਿਲੇਸ਼ਨ ਹੈ, ਸਿੱਧੂ ਸਾਹਿਬ ਨਾਲ ਬਹੁਤ ਜ਼ਿਆਦਾ ਪਿਆਰ ਹੈ ਤੇ ਮੈਂ ਤਾਂ ਧੱਕੇ ਨਾਲ ਹੀ ਵੜ ਜਾਂਦਾ ਵਿੱਚ, ਧੱਕੇ ਨਾਲ ਗਾਣਾ ਗਾਣਾ।
ਸਾਰੀਆਂ ਫਿਲਮਾਂ 'ਚ ਤਕਰੀਬਨ ਪਹਿਲਾਂ ਬਲੈਕ ਐਂਡ ਵਾਈਟ ਟੀਵੀ ਸੀ, ਉਹਦੇ ਵਿੱਚ ਰੋਲ ਵੀ ਕੀਤਾ ਸੀ ਮੈਂ ਤੇ ਨਾਲ ਗਾਣੇ ਵੀ ਗਏ ਸੀ। ਇਹਦੇ ਵਿੱਚ ਦੋ ਗਾਣੇ ਨੇ ਮੇਰੇ, ਇੱਕ ਟਾਈਟਲ Song ਹੈ ਕਬੂਤਰਬਾਜ਼ ਤੇ ਇੱਕ ਡਿਊਟ Song ਹੈ ਜਿਹੜਾ ਹੀਰੋ ਤੇ ਹੀਰੋਇਨ ਤੇ ਫਿਲਮਾਇਆ ਗਿਆ ਜੀ।
ਜੀ। ਤੇ ਸਾਨੂੰ ਫਿਲਮ ਦਾ ਸੁਣਾਓਗੇ ਗਾਣਾ ਹੁਣ ਕਿ ਕੋਈ ਹੋਰ ਸੁਣਾਓਗੇ?
ਨਹੀਂ, ਫਿਲਮ ਦਾ ਗਾਣਾ ਮੈਂ ਕਹਿੰਦਾ ਫਿਲਮ 'ਚ ਜਾ ਕੇ ਦੇਖ ਲਓ, ਵਧੀਆ ਗੱਲ ਹੈ ਨਾ, ਉਹ ਸਸਪੈਂਸ ਵਧੀਆ ਹੁੰਦਾ ਹੈ ਨਾ। ਤੇ ਹੋਰ ਤੁਸੀਂ ਦੱਸੋ ਕਿਹੜਾ ਸੁਣਨਾ?
ਬਸ ਆਪਣੀ ਲੰਬੀ ਜਿਹੀ ਹੇਕ ਸੁਣਾ ਦਿਓ ਜਿਹਦੇ ਸਾਰੇ ਦੀਵਾਨੇ ਨੇ।
ਹੇਕ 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 ਨਹੀਂ, ਹੇਕ ਹੇਕ ਤਾਂ ਫੇਰ ਸੁਣਾ ਦੇ ਕਿਤੇ, ਆਪਾਂ ਗਾਣਾ ਲਾ ਦਿੰਦੇ ਹਾਂ ਨਾ ਕੋਈ ਵੀ। ਅੱਜ ਕੱਲ੍ਹ ਜਿਵੇਂ ਹੁਣ ਨਸ਼ਿਆਂ ਦੇ ਉੱਤੇ, ਜਿਹਦੇ ਵਿੱਚ ਫਿਲਮ ਵਿੱਚ ਮੇਰਾ ਮੇਰਾ ਜਿਹੜਾ ਕਰੈਕਟਰ ਹੈ ਉਹ ਵੀ ਮੇਰਾ ਸੀ I D inspector ਦਾ, ਜਿਹੜੇ ਅ, ਜੋ ਜਿਸ ਤਰ੍ਹਾਂ ਢਾਬੇ ਦੇ ਉੱਤੇ ਕੋਈ ਨਸ਼ੇ ਵੇਚਦੇ ਨੇ, ਉਹਨਾਂ ਦੇ ਖਿਲਾਫ ਉਹਨਾਂ ਨੂੰ ਫ- ਫੜਨਾ ਉਹਨਾਂ ਨੂੰ, ਤੇ ਇਹਦੇ ਵਿੱਚ ਮੇ- ਮੇਰਾ ਹੀ ਰੋਲ ਹੈ ਇਹ 'ਚ। ਤੇ ਮੈਂ ਪਰ ਪੁਰਾਣੇ ਗਾਣੇ ਦੀ ਗੱਲ ਕਰਦਾ, ਰਾਂਝੇ ਦਾ ਪ੍ਰਿੰਸੀਪਲ ਜੀ ਸਾਡੇ ਇਕੱਠੇ ਹੋਣਾ ਕਾਲਜ ਨਾਲ। ਹੋ ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦੇਵੋ ਇਹਨੂੰ ਬਸ ਮਾਫ ਇੱਕ ਵਾਰ ਜੀ। ਮੇਰੇ ਪਿੱਛੇ ਲੜੇ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜੇ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟੇ ਹੋ ਨਾ ਕਾਲਜ ਚੋਂ ਨਾ। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟੇ ਹੋ ਨਾ ਕਾਲਜ ਚੋਂ ਨਾ। Thank you ਜੀ, thank you.
ਬਹੁਤ ਵਧੀਆ। ਅੱਛਾ, ਇੱਕ ਚੀਜ਼ ਮੈਂ ਤੁਹਾਨੂੰ ਪੁੱਛਣੀ ਹੈ ਸਰ, ਇੱਕ ਨਾ ਮੈਂ ਦੇਖਿਆ ਕਿ ਤੁਹਾਡੇ ਸਾਰੇ ਪੋਸਟਰਾਂ ਦੇ ਵਿੱਚ ਨਾ ਇੱਕ ਰੌਕੇਟ ਦੀ ਸਾਈਨ ਬਣਿਆ ਹੋਇਆ, ਫੋਟੋ ਬਣੀ ਹੋਈ ਹੈ, ਔਰ ਲੋਕੀ ਨਾ ਇਹੀ ਸੋਚਦੇ ਵੀ ਰੌਕੇਟ ਬਣਿਆ ਇਹਦਾ ਮਤਲਬ ਇਹ ਵੀ ਕਿਤੇ ਉੱਡ ਉੱਡ ਕੇ ਬਾਹਰ ਹੀ ਜਾਣ ਵਾਲਾ ਹੈ। ਇਹਦਾ ਕੀ ਮਕਸਦ ਹੈ?
ਨਹੀਂ, ਇਹ ਆਟੋ ਆ, ਇਹ ਹੀਰੋ ਬਹੁਤ ਵੱਡੀ ਕੰਪਨੀ ਆ, ਉਹਨਾਂ ਦਾ ਈ ਆਟੋ ਆ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਵਧੀਆ ਚੱਲ ਰਿਹਾ ਵਾ। ਇਹਨਾਂ ਦਾ ਸਾਨੂੰ ਸਪਾਂਸਰ ਹੈ, ਇਹ ਸਪਾਂਸਰ ਸਾਨੂੰ ਬਹੁਤ ਵੱਡਾ ਸਹਿਯੋਗ ਆ। ਇਸ ਕੰਪਨੀ ਦੇ ਮਾਲਕ ਵੀ ਭਾਜੀ ਨਾਲ ਖੜੇ ਨੇ ਜਿਹੜੇ ਇਹ ਰੌਕਟ ਕੰਪਨੀ ਚਲਾਉਂਦੇ ਨੇ ਈ ਆਟੋ।
ਤੇ
ਨਾਲੇ ਰੌਕਟ ਤਾਂ ਥੋੜ੍ਹੀ ਜਿਹੀ ਬਾਹਰ ਜਾਣਗੇ, ਰੌਕਟ ਤਾਂ ਨਹੀਂ ਜਹਾਜ਼ ਤੇ ਜਾਂਦੇ ਨੇ, ਰੌਕਟ ਦਾ ਮੰਗਲ ਗ੍ਰਹਿ ਜਾਊਗਾ ਜਾਂ ਚੰਦ ਤੇ ਜਾਊਗਾ।
ਸਾਰਾ ਕੁਝ ਪੋਸੀਬਲ ਹੈ ਜੀ। ਮਨਜਿੰਦਰ ਮਨੀ ਜੀ ਮੋਗਾ ਤੋਂ, ਮਨਜਿੰਦਰ ਮੋਗਾ ਜੀ। ਔਰ ਮੈਂ ਨਾ ਵੱਖਰੀਆਂ ਵੱਖਰੀਆਂ ਫਿਲਮਾਂ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਵੇਖੀਦਾ ਨਾ, ਤਾਂ ਇਹਨਾਂ ਦੇ ਸਾਰੇ ਹੀ ਜਿਹੜੇ ਕਰੈਕਟਰ ਨੇ ਉਹ ਵਾਕਈ ਬਾਕਮਾਲ ਹੁੰਦੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਐਨ ਟੀ ਵੀ ਦਾ ਜਿਹੜੇ ਅੱਜ ਸਾਡਾ ਇਸ ਪ੍ਰੈਸ ਕਾਨਫਰੰਸ ਨੂੰ ਜਿਹੜੇ ਕਵਰ ਕਰ ਰਹੇ ਆ, ਤੇ ਤੁਹਾਡਾ ਵੀ ਨੀਤੂ ਜੀ ਬਹੁਤ ਬਹੁਤ ਧੰਨਵਾਦ।
ਜੀ, ਤੇ ਕਿੱਦਾਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ ਇਸ ਫਿਲਮ ਨੂੰ ਲੈ ਕੇ, ਕਿਉਂਕਿ ਤੁਸੀਂ ਵੱਖਰੀਆਂ ਵੱਖਰੀਆਂ ਬੜੇ ਕਨਸੈਪਟ ਦੇ ਉੱਤੇ ਜਿਹੜੀਆਂ ਮੂਵੀਜ਼ ਕੀਤੀਆਂ ਨੇ, ਇਹ ਕਨਸੈਪਟ ਥੋੜਾ ਜਿਹਾ ਵੱਖਰਾ ਹਟ ਕੇ ਹੈ, ਕਿੱਦਾਂ ਦਾ ਲੱਗਾ?
ਕਨਸੈਪਟ ਮੈਨੂੰ ਬਹੁਤ ਵਧੀਆ ਲੱਗਾ। ਪਹਿਲਾਂ ਮੈਂ ਨਾ ਮੈਨੂੰ ਥੋੜਾ ਜਿਹਾ ਹਾਸਾ ਵੀ ਆ ਰਿਹਾ ਵੀ ਮੈਨੂੰ ਲੱਗਦਾ ਹੁਣ ਮੈਨੂੰ ਨਾਮ ਬਦਲ ਲੈਣਾ ਚਾਹੀਦਾ।
ਮੂੰਹ ਚੋਂ ਨਿਕਲ ਜਾਂਦਾ
ਕੋਈ ਮਨਿੰਦਰ ਮੰਗਾ ਕਹੀ ਜਾਂਦਾ, ਮੈਂ ਪੋਸਟਰ ਤੇ ਨਾਮ ਮੇਰਾ ਮਨਿੰਦਰ ਮੰਗਾ, ਤੁਸੀਂ ਮਨਿੰਦਰ ਮਨਿੰਦਰ ਰਣਜੀਤ ਮਨੀ ਦੇ ਭਾ ਭਾਈ ਦੇ ਨਾਲ ਮੇਰਾ ਨਾਮ ਮਨਿੰਦਰ ਮਨੀ ਲਾਤਾ।
ਨਹੀਂ, ਮੋਗਾ ਹੋ ਗਿਆ।
ਉਹ ਤੁਸੀਂ ਦੱਸੋ ਮੈਂ ਨਾਂ ਕਿਹੜਾ ਰੱਖਾਂ?
ਮਨਿੰਦਰ ਮੋਗਾ ਹੀ ਕਹੋ, ਮਨੋਜ ਮੋਗੇ ਨੂੰ ਤੁਸੀਂ ਬਿਲੋਂਗ ਕਰਦੇ ਹੋ ਤੇ ਕਈ ਵਾਰੀ ਆਪਣੀ ਮੁਲਾਕਾਤ ਵੀ ਹੋ ਚੁੱਕੀ ਹੈ, ਪਹਿਲਾਂ ਵੀ ਮੈਂ ਇੰਟਰਵਿਊ ਕਰ ਚੁੱਕੀ ਹਾਂ, ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ। ਤੇ ਕਿਦਾਂ ਦਾ ਲੱਗਾ ਇਸ ਫਿਲਮ ਦੇ ਵਿੱਚ ਕੰਮ ਕਰਕੇ?
ਗੱਲ ਕਰੀਏ ਇਸ ਕਬੂਤਰਬਾਜ਼ ਫਿਲਮ ਦੀ, ਮੈਨੂੰ ਬਹੁਤ ਵਧੀਆ ਲੱਗਾ। ਤੇ ਮੈਂ ਇੱਕ ਦਿਨ ਘਰ ਬੈਠਾ ਸੀਗਾ ਤੇ ਮੈਨੂੰ ਫੋਨ ਆਇਆ ਬਲਕਾਰ ਭਾਈ ਦਾ, ਇਸ ਫਿਲਮ ਦੇ ਪ੍ਰੋਡਕਸ਼ਨ ਮੈਨੇਜਰ ਨੇ, ਤੇ ਕਹਿੰਦੇ ਆਉਣਾ ਭਾਈ। ਮੈਂ ਕਿਹਾ ਕੋਈ ਨਹੀਂ, ਮੈਂ ਆ ਜਾਂਦਾ ਹੈਗਾ, ਹੈ ਨਾ। ਤੇ ਔਰ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਵੀ ਮੇਰੇ ਕੋਲ ਅੱਜ ਦਾ ਦਿਨ ਨਹੀਂ ਹੈ ਵੀ ਕੱਲ੍ਹ ਨੂੰ ਮੈਂ ਤੁਹਾਡੇ ਕੋਲ ਅਵੇਲੇਬਲ ਨਹੀਂ ਹੈਗਾ, ਤੁਸੀਂ ਪੰਜ ਸੀਨ ਕੱਢਣੇ ਆ ਤੇ ਕਿਵੇਂ ਕੱਢੋਗੇ? ਕਹਿੰਦੇ ਭਾਈ ਵੇਖੀ ਜਾਓ, ਕਹਿੰਦੇ ਤੁਸੀਂ ਸੁਖਪਾਲ ਭਾਈ ਦੀ ਕਲਾਕਾਰੀ। ਔਰ ਵਾਕਈ ਮੈਨੂੰ ਪਤਾ ਨਹੀਂ ਲੱਗਾ ਮੇਰੇ ਕੋਲੋਂ ਇਹਨਾਂ ਨੇ ਕਿਵੇਂ ਕੰਮ ਕਰਵਾ ਲਿਆ ਹੈਗਾ। ਤੇ ਬਹੁਤ ਵਧੀਆ ਲੱਗਾ ਸੁਖਪਾਲ ਭਾਈ ਦੀ ਡਾਇਰੈਕਸ਼ਨ ਤੇ ਇਹਨਾਂ ਦੀ ਲੇਖਣੀ ਤੇ ਸਭ ਕੁਝ ਬਾ ਕਮਾਲ ਹੈ। ਸਾਰੇ ਕਲਾਕਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਵਾ। ਨਰਿੰਦਰ ਗੱਖੜ ਜੀ ਤੇ ਮਹਾਂਵੀਰ ਭੁੱਲਰ ਭਾਜੀ ਵਿੱਚ ਹੈ, ਮਿਲਕੀ ਤਰੌਣੀ ਭਾਜੀ ਵਿੱਚ ਹੈ, ਦਿਲਾਵਰ ਸਿੱਧੂ ਬਾਈ ਸਾਡਾ ਵੱਡਾ ਬਾਈ ਉਹ ਵੀ ਵਿੱਚ ਆ। ਸਾਰੇ ਜਾਣੀ ਮੈਂ ਸਮਝਦਾ ਵੀ ਜਾਣੀ ਸਾਰੇ ਸੀਨੀਅਰ ਕਲਾਕਾਰ ਇਸ ਫਿਲਮ ਦੇ ਵਿੱਚ ਆ। ਮਣੀ ਭਾਜੀ ਦੇ ਗਾਣੇ ਬਹੁਤ ਵਧੀਆ। ਫਿਲਮ ਤੋਂ ਹਟ ਕੇ ਮੈਂ ਇੱਕ ਹਾਸੇ ਵਾਲੀ ਗੱਲ ਸੁਣਾਉਣੀ ਹੈ। ਮਣੀ ਭਾਜੀ, ਤੁਹਾਨੂੰ ਯਾਦ ਹੈ ਜਦੋਂ ਆਪਾਂ ਕੈਨੇਡਾ ਸੀਗੇ, ਉੱਥੇ ਇਕੱਠੇ ਭਾਜੀ ਮੇਰੇ ਕੋਲੇ ਨਾ ਮੇਰੇ ਰੂਮ 'ਚ ਆ ਗਏ ਤੇ ਮੈਂ ਨਾ ਉਹੀ ਗੁਣਗੁਣਾਈ ਜਾਵਾਂ, ਆਹੀ ਜਿਹੜਾ ਗਾਣਾ ਗਾ ਗਾ ਕੇ ਹਟਿਆ, ਤੇ ਇਹ ਮੇਰੇ ਪਿੱਛੇ ਖੜੇ ਹੈ ਨਾ, ਮੈਂ ਕਰੀ ਜਾਵਾਂ ਨਾ, ਹੋ ਮੇਰੇ ਰਾਂਝੇ ਦੇ ਪਰਸ ਲੱਗ ਗਈ ਹੜ ਕੱਟ ਉਹਦਾ ਸੜ ਗਿਆ ਰੁਪਈਏ 'ਚ ਨਾ ਥਾਂ। ਭਾਜੀ ਤੇ ਮੈਂ ਉੱਥੇ ਕੈਨੇਡਾ ਇੰਨਾ ਹੱਸੇ ਨਾ, ਕਾਮੇਡੀ ਸੀ। ਸੋ ਇਦਾਂ ਦੀ ਥੋੜੀ ਕਮੇਡੀ ਵੀ ਹੋ ਜਾਂਦੀ ਹੈ। ਤੇ ਪਰ ਇਸ ਫਿਲਮ ਦੇ ਵਿੱਚ ਮੇਰਾ ਬਹੁਤ ਵਧੀਆ ਰੋਲ ਹੈ। ਭਾਜੀ ਨੇ ਮੈਨੂੰ ਸਰਪੰਚ ਦਾ ਕਰੈਕਟਰ ਦਾ ਜਿਹੜਾ ਕਰੈਕਟਰ ਦਿੱਤਾ ਸੀਗਾ ਸਰਪੰਚ ਦਾ, ਤੇ ਮੈਂ ਕੋਸ਼ਿਸ਼ ਕੀਤੀ ਹੈ ਉਸ ਨੂੰ ਨਿਭਾਉਣ ਦੀ। ਬਾਕੀ ਫਿਲਮ ਵੇਖ ਕੇ ਤੁਸੀਂ ਦੱਸਣਾ ਹੈਗਾ, ਮੀਡੀਆ ਨੇ, ਦਰਸ਼ਕਾਂ ਨੇ, ਤੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਜਿਹੜਾ ਰਾਕਟ ਜਿਹੜਾ ਸਾਡਾ ਮੇਨ ਸਪਾਂਸਰ ਹੈ, ਉਹਨਾਂ ਦੇ ਬੈਨਰ ਉਹਨਾਂ ਨੇ ਸਾਨੂੰ ਸਪਾਂਸਰ ਕੀਤਾ, ਤੇ ਇਸ ਫਿਲਮ ਨੂੰ ਸਾਰੇ ਜਣੇ ਜ਼ਰੂਰ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਦੇਖੋ ਤੇ ਔਰ ਕੋਸ਼ਿਸ਼ ਕਰੋ ਇਹਦਾ ਪਾਇਰੇਟਡ ਨਾ ਦੇਖਣ। ਅੱਜ ਕੱਲ੍ਹ ਪਾਇਰੇਟਡ ਬਹੁਤ ਚੱਲਦੀਆਂ ਪਈਆਂ, ਸੋ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਦੇਖਣ। ਸਾਡੇ ਪ੍ਰੋਡਿਊਸਰ ਡਾਇਰੈਕਟਰ ਨੂੰ, ਸਾਡੇ ਡਿਸਟ੍ਰੀਬਿਊਟਰ ਨੂੰ ਹੁਲਾਰਾ ਮਿਲਦਾ ਤੇ ਸਾਨੂੰ ਕਲਾਕਾਰਾਂ ਨੂੰ ਵੀ ਥੋੜ੍ਹਾ ਜਿਹਾ ਹੁਲਾਰਾ ਮਿਲਦਾ, ਕਿਉਂਕਿ ਜਦੋਂ ਉਹਨਾਂ ਨੂੰ ਹੁਲਾਰਾ ਮਿਲੂਗਾ ਫਿਰ ਥੋੜ੍ਹਾ ਜਿਹਾ ਸਾਡੇ ਲਈ ਵੀ ਹੁਲਾਰਾ ਆ ਜਾਊਗਾ। ਸੋ ਜੀ ਜੀ ਬਿਲਕੁਲ ਬਿਲਕੁਲ।
ਅਗਲਾ ਹੁਲਾਰਾ ਵੀ ਨਾਲ ਤਿਆਰ ਰਹਿੰਦਾ ਨਾ
ਤੇ ਇਹੀ ਗੱਲ ਮੈਂ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ, ਤੇ ਬਾਕੀ ਬਹੁਤ ਵਧੀਆ ਮੂਵੀ ਹੈ ਤੇ ਤੁਸੀਂ ਸਾਰੇ ਜਣੇ ਜ਼ਰੂਰ ਦੇਖ ਕੇ ਆਇਓ ਜੀ।
ਜੀ। ਔਰ ਇੱਕ ਸ਼ਖਸੀਅਤ ਹੋਰ, ਵੈਸੇ ਬਹੁਤ ਸਾਰੀ ਹੈ, ਪੂਰੀ ਸਟਾਰ ਕਾਸਟ ਸਾਡੇ ਨਾਲ ਹੈ, ਇੱਕ ਹਾਸ ਰਸ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ, ਕਿਉਂਕਿ ਦੂਰਦਰਸ਼ਨ ਮੈਂ ਵੀ ਕਰਦੀ ਹਾਂ, ਇਹ ਵੀ ਕਰਦੇ ਨੇ, ਆਨੇ ਬਹਾਨੇ ਮੁਲਾਕਾਤ ਜਿਹੜੀ ਉਹ ਅਕਸਰ ਹੁੰਦੀ ਰਹਿੰਦੀ ਹੈ। ਸਰ, ਕਿੱਦਾਂ ਦਾ ਲੱਗਾ ਇਸ ਫਿਲਮ ਦੇ ਵਿੱਚ ਕੰਮ ਕਰਕੇ?
ਬਹੁਤ ਵਧੀਆ ਜੀ, ਸਾਰੀ ਸਿੱਧੂ ਸਾਹਿਬ ਦੀ ਜਿਹੜੀ ਟੀਮ ਆ ਬਹੁਤ ਅੱਛੀ ਹੈ, ਸਟਾਰ ਕਾਸਟ ਬਹੁਤ ਅੱਛੀ ਹੈ।
ਅ, ਬੜੀ ਗੱਲ ਵੀ ਟਰੀਟਮੈਂਟ ਬਹੁਤ ਵਧੀਆ ਦਿੱਤਾ, ਕਿਉਂਕਿ ਇਹਨਾਂ ਦੇ ਪਿੰਡ ਵਿੱਚ, ਰਕਵਾ ਪਿੰਡ ਜਿਹੜਾ ਪੈਂਦਾ ਮੁੱਲਾਪੁਰ ਦਾਖਾਂ ਕੋਲੇ, ਉੱਥੇ ਸਾਰਾ ਸ਼ੂਟ ਹੋਇਆ। ਔਰ ਮੇਰਾ ਜਿਹੜਾ ਕਰੈਕਟਰ ਹੈ ਇੱਕ ਪ੍ਰਵਾਸੀ ਕਾਮੇ ਦਾ, ਜਿੱਥੋਂ ਮੇਰੀ ਪਹਿਚਾਨ ਬਣੀ ਆ। ਸਿੱਧੂ ਸਾਹਿਬ ਵੀ ਕਹਿੰਦੇ ਵੀ ਉਸੇ ਤਰੀਕੇ ਨਾਲ ਥੋੜਾ ਫਿਲਮ ਦੇ ਵਿੱਚ ਆਓ, ਤੇ ਮੈਂ ਪ੍ਰਵਾਸੀ ਕਾਮੇ ਦਾ ਕਰੈਕਟਰ ਜਿਹੜਾ ਢਾਬੇ ਤੇ ਕਰ ਰਿਹਾ। ਔਰ ਬਹੁਤ ਵਧੀਆ ਮੂਵੀ ਹੈ, ਅ, ਚੌਵੀ ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ, ਸਾਰੇ ਦੇਖਣ ਜਾਓ। ਪਰਿਵਾਰਕ ਮੂਵੀ ਹੈ ਔਰ ਇੱਕ ਨਵਾਂ ਕਨਸੈਪਟ ਹੈ ਕਬੂਤਰਬਾਜ਼।
ਜੀ, ਸੋ ਬਹੁਤ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ ਵੀ, ਤੇ ਉਮੀਦ ਹੈ ਕਿ ਤੁਸੀਂ ਇਸ ਫਿਲਮ ਨੂੰ ਫਿਲਮ ਨੂੰ ਦੇਖਣ ਦੇ ਵਾਸਤੇ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਜਾਓਗੇ ਤੇ ਇਸ ਫਿਲਮ ਦਾ ਆਨੰਦ ਜ਼ਰੂਰ ਮਾਣੋਗੇ। ਬਹੁਤ ਸਾਰਾ ਹਾਸਾ ਵੀ ਹੋਵੇਗਾ ਔਰ ਬਹੁਤ ਵਧੀਆ ਇੱਕ ਕਨਸੈਪਟ ਜਿਹੜਾ ਲੈ ਕੇ ਚੱਲੇ ਨੇ ਸਿੱਧੂ ਜੀ ਔਰ ਇਹਨਾਂ ਦੀ ਟੀਮ ਪੂਰੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜ਼ੀਰੋ ਲਾਈਨ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।